ਆਖੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਅੱਜ ਦਾ ਜਿਹੜਾ ਪ੍ਰਸੰਗ ਮੈਂ ਤੁਹਾਡੇ ਚਰਨਾਂ 'ਚ ਬਿਨੈ ਕਰਨਾ, ਇਸ ਤੋਂ ਦੋ ਤਿੰਨ ਚੀਜ਼ਾਂ ਤੁਸੀਂ ਸਿੱਖੋਗੇ। ਹਾਲਾਤ ਜ਼ਿੰਦਗੀ 'ਚ ਜਿੱਦਾਂ ਦੇ ਮਰਜ਼ੀ ਹੋਣ, ਬੰਦੇ ਨੂੰ ਹਾਰ ਨਹੀਂ ਮੰਨਣੀ ਚਾਹੀਦੀ। ਸਿੱਖ ਦਾ ਫਰਜ਼ ਨਹੀਂ ਹੈਗਾ ਹਾਰ ਮੰਨ ਜਾਵੇ। ਪਹਿਲੀ ਤੇ ਗੱਲ ਉਹ ਸਿੱਖ ਹੀ ਨਹੀਂ ਹੈਗਾ ਜਿਹੜਾ ਇਹ ਵੇਖੇ ਵੀ ਨਹੀਂ ਹੁਣ ਨਹੀਂ ਗੱਲ ਬਣਨੀ। ਨਹੀਂ, ਤੂੰ ਅਖੀਰ ਤੱਕ ਜੂਝ, ਬਾਜੀ ਪਲਟਦਿਆਂ ਇੱਕ ਮਿੰਟ ਲੱਗਦਾ। ਦੁਨੀਆ ਤਿਲਕਣ ਬਾਜੀ ਆ, ਇੱਥੇ ਪਹਿਲਾਂ ਢੇਰੀਆਂ ਢਾਹ ਜਾਣ ਵਾਲੇ ਬੰਦੇ ਮੰਜ਼ਿਲ ਤੱਕ ਨਹੀਂ ਪਹੁੰਚਦੇ, ਮੰਜ਼ਿਲ ਤੱਕ ਉਹ ਬੰਦੇ ਪਹੁੰਚਦੇ ਜਿਹੜੇ ਅਖੀਰ ਤੱਕ ਖਲੋਤੇ ਰਹਿੰਦੇ। ਇਹ ਵੀ ਚੀਜ਼ ਤੁਸੀਂ ਇਸੇ ਪ੍ਰਸੰਗ ਤੋਂ ਸਿੱਖੋਗੇ। ਦੂਜੀ ਚੀਜ਼ ਤੁਸੀਂ ਇਸ ਪ੍ਰਸੰਗ ਤੋਂ ਇਹ ਸਿੱਖੋਗੇ ਕਿ ਇਹ ਨਹੀਂ ਸਮਝਣਾ ਚਾਹੀਦਾ ਵੀ ਇਸ ਬੰਦੇ ਦਾ ਮਾਂ-ਬਾਪ ਨਹੀਂ ਸਿਰ ਤੇ ਹੈਗਾ, ਇਸ ਬੰਦੇ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਸ਼ਾਇਦ ਇਹ ਬੰਦਾ ਰੁਲ ਕੇ ਮਰ ਜੂਗਾ। ਬੰਦੇ 'ਚ ਕੁਝ ਕਰਨ ਦੀ ਹਿੰਮਤ ਹੋਣੀ ਚਾਹੀਦੀ ਆ। ਜਿਹਦੇ ਅੱਗੇ ਪਿੱਛੇ ਕੁਝ ਨਾ ਹੋਵੇ, ਉਹਨਾਂ ਨੇ ਵੀ ਬਹੁਤ ਵੱਡੇ ਨਾਂ ਦੁਨੀਆ ਤੇ ਪੈਦਾ ਕੀਤੇ ਆ। ਆਪਣੀ ਮਨ ਬਿਰਤੀ ਇਕਾਗਰ ਕਰਕੇ ਇੱਕ ਘਰ ਦੇ ਵਿਹੜੇ 'ਚ ਲੈ ਕੇ ਚੱਲੋ। ਉਸ ਘਰ ਦੇ ਅੰਦਰ ਇੱਕ ਬੱਚੇ ਦਾ ਜਨਮ ਹੋਇਆ। ਉਸ ਬੱਚੇ ਦੇ ਪਿਤਾ ਦਾ ਨਾਮ ਆ ਸਰਦਾਰ ਗੁਰਦਿਆਲ ਸਿੰਘ ਉੱਪਲ। ਮਨ ਬਿਰਤੀ ਟਿਕਾ ਕੇ ਰੱਖਿਓ ਥੋੜੀ ਜਿਹੀ। ਉਹਦੀ ਮਾਤਾ ਦਾ ਨਾਮ ਆ ਸਰਦਾਰਨੀ ਧਰਮ ਕੌਰ। ਬੱਚਾ ਥੋੜਾ ਜਿਹਾ ਵੱਡਾ ਹੋਇਆ, ਜਿਉਂ-ਜਿਉਂ ਪੈਰਾਂ ਸਿਰ ਹੋਇਆ, ਮਾਂ-ਬਾਪ ਦਾ ਚਾਅ ਵਧਣ ਲੱਗ ਪਿਆ। ਕੁਦਰਤੀ ਗੱਲ ਹੈ, ਜਦੋਂ ਬੱਚਾ ਦੋ, ਚਾਰ, ਪੰਜ, ਛੇ ਸਾਲ ਦਾ ਹੋ ਜਾਂਦਾ, ਮਾਂ-ਬਾਪ ਦੇ ਦੁੱਖ ਟੁੱਟ ਜਾਂਦੇ ਤਕਰੀਬਨ, ਕਿਉਂਕਿ ਉਹਦੀਆਂ ਗੱਲਾਂ ਹੀ ਏਡੀਆਂ ਵਧੀਆ ਲੱਗਦੀਆਂ। ਤਕਰੀਬਨ ਸਾਰੇ ਘਰਾਂ 'ਚ ਬੱਚੇ ਹੈਗੇ ਆ। ਪਰ ਕਰਨੀ ਕਰਤਾਰ ਦੀ, ਭਾਣਾ ਕਰਤਾਰ ਦਾ, ਇਸ ਘਰ ਦੇ ਵਿੱਚ ਜਿੱਥੇ ਖੁਸ਼ੀਆਂ ਆਈਆਂ, ਇਸ ਘਰ ਦੇ ਵਿੱਚ ਮਾਤਮ ਵੀ ਛਾਇਆ। ਇਸ ਬੱਚੇ ਦਾ ਬਾਪ ਸਰਦਾਰ ਗੁਰਦਿਆਲ ਸਿੰਘ ਉੱਪਲ ਬਹੁਤ ਛੋਟੀ ਉਮਰ 'ਚ ਆਪਣੇ ਬੱਚੇ ਨੂੰ ਛੱਡ ਕੇ ਆਪ ਅਕਾਲ ਪੁਰਖ ਪ੍ਰਮਾਤਮਾ ਦੇ ਚਰਨਾਂ 'ਚ ਜਾ ਵਸਿਆ। ਹੁਣ ਜਿਹਦਾ ਬਾਪ ਨਹੀਂ ਸਿਰ ਤੇ ਹੈਗਾ, ਉਸ ਬੰਦੇ ਦੇ ਵੀ ਕੋਈ ਜ਼ਿੰਦਗੀ। ਵੇਖੋ, ਪੱਕੀ ਇੱਟ ਨਾ ਤੇ ਤੁਹਾਡੀ ਲੱਗੀ ਆ, ਨਾ ਪੱਕੀ ਇੱਟ ਮੇਰੀ ਲੱਗੀ ਆ, ਪਰ ਬਚਪਨ ਬਹੁਤ ਔਖਾ ਮਾਂ-ਬਾਪ ਤੋਂ ਬਿਨਾਂ, ਬਹੁਤ ਔਖਾ। ਚਲੇ ਸਾਰਿਆਂ ਜਾਣਾ, ਮੈਂ ਵੀ ਚਲੇ ਜਾਣਾ, ਤੁਸੀਂ ਵੀ ਚਲੇ ਜਾਣਾ ਵਾ। ਪਰ ਜਿਨ੍ਹਾਂ ਬੱਚਿਆਂ ਨੇ ਬਚਪਨ ਵਿੱਚ ਆਪਣਾ ਮਾਂ-ਬਾਪ ਮਰਦਾ ਵੇਖਿਆ, ਕਦੀ ਉਹਨਾਂ ਬੱਚਿਆਂ ਨੂੰ ਪੁੱਛੋ ਵੀ ਜ਼ਿੰਦਗੀ ਕਿਹਨੂੰ ਕਹਿੰਦੇ, ਨਰਕ ਕਿਹਨੂੰ ਕਹਿੰਦੇ ਆ। ਜੇ ਮਾਂ ਚਲੀ ਗਈ ਤਾਂ ਵੀ ਨਰਕ ਆ, ਜੇ ਬਾਪ ਚਲਾ ਗਿਆ ਤਾਂ ਵੀ ਨਰਕ ਆ, ਤੇ ਜੇ ਦੋਵੇਂ ਚਲੇ ਗਏ ਤੇ ਫਿਰ ਰਿਹਾ ਹੀ ਪੱਲੇ ਕੱਖ ਨਹੀਂ। ਫਿਰ ਉਹ ਬੰਦੇ ਦੀ ਜ਼ਿੰਦਗੀ ਕਿੱਦਾਂ ਚੱਲਣੀ ਆ, ਇਹਦੇ ਵਾਹਿਗੁਰੂ ਪਰਮਾਤਮਾ ਜਾਣਦਾ। ਇੱਥੇ ਲੱਖ ਚਾਚੀਆਂ, ਲੱਖ ਤਾਈਆਂ, ਲੱਖ ਭੂਆ, ਲੱਖ ਮਾਸੀਆਂ, ਲੱਖ ਮਾਮੀਆਂ, ਲੱਖ ਆਂਢੀ ਗੁਆਂਢੀ, ਲੱਖ ਰਿਸ਼ਤੇਦਾਰ, ਸਾਕ ਸੰਬੰਧੀ ਹੋਣ, ਪਰ ਮਾਂ-ਬਾਪ ਦੇ ਰਿਸ਼ਤੇ ਦਾ ਕੋਈ ਤੋੜ ਨਹੀਂ, ਕੋਈ ਤੋੜ ਨਹੀਂ। ਇਸ ਬੱਚੇ ਦਾ ਬਾਪ ਦੁਨੀਆ ਤੋਂ ਚੱਲ ਵਸਿਆ।
ਹੁਣ ਉਸ ਬੀਬੀ ਵਾਸਤੇ ਕਿੱਡੀ ਵੱਡੀ ਬਿਪਤਾ ਹੋਊਗੀ ਜਿਹਦਾ ਜਵਾਨ ਪਤੀ ਦੁਨੀਆ ਤੋਂ ਚਲਾ ਗਿਆ ਤੇ ਬੱਚਾ ਅਜੇ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖ ਰਿਹਾ ਸੀ। ਥੋੜੇ ਕੁ ਦਿਨ ਉਸ ਬੀਬੀ ਨੇ ਆਪਣੇ ਪੁੱਤ ਨੂੰ ਆਪਣੀ ਗੋਦੀ 'ਚ ਲੈ ਕੇ ਕੱਟੇ, ਪਰ ਔਖਾ ਹੈ ਔਰਤ ਦਾ ਵੀ ਭਾਈ। ਔਰਤ ਦੀ ਸਰਦਾਰੀ ਵੀ ਉਹਦੇ ਮਰਦ ਨਾਲ ਏ, ਮਰਦ ਦੀ ਸਰਦਾਰੀ ਵੀ ਉਹਦੀ ਔਰਤ ਨਾਲ ਏ। ਦੋਵਾਂ ਨੂੰ ਜ਼ਿੰਦਗੀ ਸਮਝ ਕੇ ਚਲਾਉਣੀ ਪੈਂਦੀ। ਦੋਵਾਂ ਚੋਂ ਇੱਕ ਵੀ ਗੜਬੜ ਕਰੇ, ਜ਼ਿੰਦਗੀ ਨਰਕ ਬਣ ਜਾਂਦੀ ਹੈ, ਖੇਡ ਤਾਂ ਵੀ ਨਹੀਂ ਬਣਦੀ। ਉਸ ਬੀਬੀ ਨੇ ਥੋੜੇ ਦਿਨ ਤੇ ਕੱਢੇ, ਫਿਰ ਇੱਕ ਦਿਨ ਆਪਣੇ ਪੁੱਤ ਨੂੰ ਕਹਿੰਦੀ, ਪੁੱਤ ਚੱਲੀਏ। ਕਿੱਥੇ? ਉਹ ਬੀਬੀ ਕਹਿੰਦੀ, ਤੇਰੇ ਨਾਨਕੇ ਚੱਲੀਏ, ਮਾਮਿਆਂ ਕੋਲ ਚੱਲੀਏ ਆਪਣੇ। ਉਂਗਲ ਲਾਇਆ, ਨਾਨਕੇ ਲੈ ਆਈ। ਭਰਾਵਾਂ ਨੇ ਵੇਖ ਕੇ ਬੜਾ ਚਾਅ ਕੀਤਾ, ਹੋ ਸਕਦਾ ਕਿਸੇ ਭਰਜਾਈ ਨੇ ਮੱਥੇ ਤੇ ਵੱਟ ਵੀ ਪਾਇਆ ਹੋਵੇ ਵੀ ਆ ਕੇ ਬਹਿ ਗਈ ਸਾਡੇ ਬੂਹੇ ਤੇ। ਉਸ ਬੀਬੀ ਨੇ ਹੱਥ ਜੋੜ ਕੇ ਆਪਣੇ ਭਰਾਵਾਂ ਨੂੰ ਇੱਕੋ ਗੱਲ ਆਖੀ, ਕਹਿੰਦੀ, ਵੀਰੋ ਮੈਂ ਤੁਹਾਡੇ ਕੋਲੋਂ ਕੁਝ ਨਹੀਂ ਮੰਗਦੀ, ਮੇਰਾ ਪੁੱਤ ਰੁਲ ਕੇ ਮਰ ਜਾਣਾ ਮੈਨੂੰ ਪਤਾ। ਦੁੱਧ ਉਬਲਦਿਆਂ ਤੇ ਪੁੱਤ ਵਿਗੜਦਿਆਂ ਬਹੁਤਾ ਚਿਰ ਨਹੀਂ ਲੱਗਦਾ। ਇੱਕ ਮਿੰਟ ਅੱਖ ਇੱਧਰ ਕਰੋ, ਦੁੱਧ ਉਬਲ ਕੇ ਚੁੱਲ੍ਹੇ ਦੇ ਵਿੱਚ ਹੁੰਦਾ ਵਾ। ਦੋ ਦਿਨ ਦੀ ਤੁਸੀਂ ਖੁੱਲੀ ਛੁੱਟੀ ਦਿਓ, ਪੁੱਤ ਵਿਗੜਦਿਆਂ ਵਿਗੜਦਿਆਂ ਕਿਤੇ ਪਹੁੰਚ ਜਾਂਦਾ। ਜਦੋਂ ਪਿਓ ਦਾ ਕੁੰਡਾ ਸਿਰ ਤੋਂ ਖਤਮ ਹੋ ਜਾਵੇ ਨਾ, ਫਿਰ ਔਲਾਦ ਸਾਂਭਣੀ ਬਹੁਤ ਔਖੀ। ਪਰ ਮਾਮੇ ਬੜੇ ਚੰਗੇ ਸੀ, ਮਾਮਿਆਂ ਨੇ ਦੋਹਤਾ ਸਾਂਭ ਲਿਆ, ਭਣੇਵਾਂ ਸਾਂਭ ਲਿਆ। ਆਪਾਂ ਦੁਨੀਆਦਾਰ ਬੈਠੇ ਇੱਥੇ, ਖਿਡਾਏ ਦਾ ਨਾਂ ਘੱਟ ਆ, ਰਵਾਏ ਦਾ ਨਾਂ ਬਹੁਤਾ ਹੁੰਦਾ। ਤੁਸੀਂ ਸਾਰੀ ਦਿਨ ਕਿਸੇ ਦਾ ਨਿਆਣਾ ਖਿਡਾਈ ਜਾਓ ਨਾ ਆਪਣੇ ਘਰ, ਤੁਸੀਂ ਉਹਨੂੰ ਜੂਸ ਦੇ ਦਿਓ, ਉਹਨੂੰ ਗੇਮ ਦੇ ਦਿਓ, ਉਹਨੂੰ ਕੋਲੋਂ ਟੌਫੀਆਂ ਦੇ ਦਿਓ, ਹੈਂ ਨਿਆਣਾ ਚਾਅ ਦੇ ਵਿੱਚ ਆ। ਤੇ ਜੇ ਮਾੜੀ ਜਿਹੀ ਵੀ ਚੂੰ ਦੀ ਆਵਾਜ਼ ਦਿਲ ਗਈ ਨਾ ਦੂਜੇ ਘਰ, ਦੂਜੇ ਘਰ ਮਾਂ ਨੇ ਉਸੇ ਵੇਲੇ ਭੱਜਣਾ, ਤੁਸੀਂ ਨਹੀਂ ਜਰਦੇ ਮੇਰੇ ਨਿਆਣੇ ਨੂੰ। ਹੈ ਸਵੇਰ ਦੀ ਆਵਾਜ਼ ਆਉਣ ਡਈ, ਸਵੇਰ ਦਾ ਸਾਰੇ ਤੇ ਪਾਣੀ ਫਿਰ ਜਾਂਦਾ। ਇੱਥੇ ਖਿਡਾਏ ਦਾ ਘੱਟ ਹੁੰਦਾ, ਰਵਾਏ ਦਾ ਬਹੁਤਾ ਕਰਦੀ ਦੁਨੀਆ। ਚੀਕ ਨਹੀਂ ਵੱਜਣੀ ਚਾਹੀਦੀ ਭਾਈ। ਕਹਿੰਦੇ ਨੇ ਉਸ ਬੱਚੇ ਨੇ ਆਪਣੇ ਮਾਮਿਆਂ ਦੇ ਕੋਲ ਰਹਿਣਾ ਸ਼ੁਰੂ ਕਰ ਦਿੱਤਾ। ਮਾਮਿਆਂ ਨੇ ਬੱਚਾ ਸਾਂਭ ਲਿਆ, ਉਹਦੀ ਪੜ੍ਹਾਈ ਦਾ ਪ੍ਰਬੰਧ ਕੀਤਾ, ਉਹਦੀ ਲਿਖਾਈ ਦਾ ਪ੍ਰਬੰਧ ਕੀਤਾ, ਉਹਦੀ ਘੋੜਸਵਾਰੀ ਦਾ ਪ੍ਰਬੰਧ ਕੀਤਾ, ਉਹਦੀ ਤਲਵਾਰਬਾਜ਼ੀ ਦਾ ਪ੍ਰਬੰਧ ਕੀਤਾ। ਮਾਮਿਆਂ ਨੇ ਇੰਨੀ ਖੁਰਾਕ ਖਵਾਈ ਆਪਣੇ ਉਸ ਦੋਹਤੇ ਨੂੰ, ਇੰਨੀ ਖੁਰਾਕ ਖਵਾਈ, ਜਦੋਂ ਉਹ ਬੱਚਾ ਬਾਰਾਂ ਤੇਰਾਂ ਸਾਲਾਂ ਦਾ ਹੋਇਆ ਨਾ, ਉਦੋਂ ਉਹ ਮੁੰਡਾ ਅਠਾਰਾਂ ਸਾਲਾਂ ਦੇ ਬੰਦਿਆਂ ਨੂੰ ਢਾਉਣ ਜੋਗਾ ਕਰ ਦਿੱਤਾ। ਮਾਮਿਆਂ ਨੇ ਏਡਾ ਜਵਾਨ ਕਰ ਦਿੱਤਾ। ਉਸ ਬੀਬੀ ਦੇ ਦੁੱਖ ਕੱਟੇ ਜਾਣ ਲੱਗੇ ਆਪਣਾ ਜਵਾਨ ਪੁੱਤ ਵੇਖ ਕੇ, ਕਿਉਂਕਿ ਉਹਨੇ ਜਵਾਨੀ ਆਪਣੇ ਪਤੀ ਤੋਂ ਬਿਨਾਂ ਹੰਢਾਈ ਸੀ। ਜਦੋਂ ਪੁੱਤ ਨੂੰ ਜਵਾਨ ਵੇਖਿਆ, ਉਹਦੇ ਮਨੋਂ ਦੁੱਖ ਕੱਟੇ ਗਏ। ਕਹਿੰਦੀ, ਮੇਰਾ ਪੁੱਤ ਜਵਾਨ ਹੋ ਚੱਲਿਆ, ਕੋਈ ਨਹੀਂ ਮੇਰੀ ਬਾਂਹ ਫੜੂਗਾ ਵੱਡਾ ਹੋ ਕੇ।
ਇੱਕ ਦਿਨ ਉਹ ਬੱਚਾ ਘਰ ਬੈਠਾ, ਉਹਦਾ ਮਾਮਾ ਆਇਆ। ਮਾਮਾ ਕਹਿੰਦਾ, ਪੁੱਤ ਉੱਠ ਤਾਂ। ਕਹਿੰਦਾ, ਕਿੱਥੇ ਜਾਣਾ? ਕਹਿੰਦਾ, ਫੌਜ ਵਿੱਚ ਭਰਤੀ ਖੁੱਲੀ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਐਲਾਨ ਕੀਤਾ ਏ, ਇੱਥੇ ਆ ਕੇ ਮੈਨੂੰ ਆਪੋ ਆਪਣੀ ਕਲਾ ਦੇ ਜੌਹਰ ਵਿਖਾਓ। ਜਿੱਦਾਂ ਜਿੱਦਾਂ ਦੀ ਕੋਈ ਕਲਾ ਵਿਖਾਊਗਾ, ਮੈਂ ਉਦਾਂ ਉਦਾਂ ਉਹਨੂੰ ਨੌਕਰੀ ਦਊਂਗਾ। ਇਹ ਤੇਰਾਂ ਕੁ ਸਾਲਾਂ ਦਾ ਮੁੰਡਾ ਵੀ ਚਲ ਗਿਆ ਉੱਥੇ। ਪਹਿਲਾਂ ਤੇ ਲੋਕੀ ਵੇਖ ਕੇ ਹੱਸ ਪਏ, ਕੋਈ ਵੀਹਾਂ ਸਾਲਾਂ ਦਾ, ਕੋਈ ਬਾਈਆਂ ਦਾ, ਕੋਈ ਪੰਜੀਆਂ ਦਾ। ਕਹਿੰਦੇ ਆ ਬਚੂੰਗੜੀ ਜਿਹੀ ਕੀ ਕਰੂ ਓਏ। ਜਦੋਂ ਸਾਰਿਆਂ ਨੇ ਆਪੋ ਆਪਣੀ ਕਲਾ ਵਿਖਾ ਲਈ, ਫਿਰ ਨੰਬਰ ਲੱਗਾ ਇਸ ਬਾਰਾਂ ਤੇਰਾਂ ਸਾਲਾਂ ਦੇ ਮੁੰਡੇ ਦਾ। ਇਸ ਮੁੰਡੇ ਦੀ ਤਲਵਾਰਬਾਜ਼ੀ, ਇਸ ਮੁੰਡੇ ਦੀ ਘੋੜਸਵਾਰੀ, ਇਸ ਮੁੰਡੇ ਦੀ ਤੀਰ ਅੰਦਾਜ਼ੀ ਵੇਖੀ, ਭਲਵਾਨੀ ਵੇਖੀ, ਸ਼ੇਰੇ ਪੰਜਾਬ ਇੰਨਾ ਖੁਸ਼ ਹੋਇਆ, ਉਸ ਮੁੰਡੇ ਨੂੰ ਕੋਲ ਸੱਦ ਕੇ ਕਹਿੰਦਾ, ਕਾਕਾ ਇੱਧਰ ਆ। ਕਹਿੰਦਾ, ਜੀ ਜਨਾਬ। ਸ਼ੇਰੇ ਪੰਜਾਬ ਨੇ ਆਪਣੇ ਗਲੇ ਦੇ ਵਿੱਚੋਂ ਇੱਕ ਕੈਂਠਾ ਲਾਹ ਕੇ ਤੇ ਇਸ ਮੁੰਡੇ ਦੇ ਗਲ 'ਚ ਪਾ ਦਿੱਤਾ। ਕਹਿੰਦਾ, ਕਾਕਾ ਤੂੰ ਮੈਨੂੰ ਬਹੁਤ ਪਸੰਦ ਆਇਆ ਹੈ ਤੇ ਤੇਰਾ ਮੱਥਾ ਦੱਸਦਾ ਮੱਥਾ, ਤੂੰ ਆਉਣ ਵਾਲੇ ਸਮੇਂ 'ਚ ਕੌਮ ਦੀ ਇੱਕ ਵੱਡੀ ਨੀਂਹ ਰੱਖਣ ਵਾਲਾ ਬੰਦਾ ਵਾਂ। ਤੇਰੀਆਂ ਅੱਖਾਂ ਦੱਸਦੀਆਂ ਵਾਂ, ਤੂੰ ਆਉਣ ਵਾਲੇ ਸਮੇਂ 'ਚ ਕੋਈ ਵੱਡੇ ਮਾਰਕੇ ਮਾਰ ਕੇ ਵਿਖਾਵੇਂਗਾ। ਹੀਰੇ ਦੀ ਪਰਖ ਜੌਹਰੀ ਬੰਦਾ ਕਰ ਸਕਦਾ, ਬੇਕਦਰੇ ਬੰਦੇ ਨੂੰ ਕਿਸੇ ਦੇ ਗੁਣਾਂ ਦਾ ਕੀ ਪਤਾ। ਇਸ ਕਰਕੇ ਦੁਨੀਆ ਦਾ ਇੱਕ ਨਿਯਮ ਆ, ਹਮੇਸ਼ਾ ਕਦਰ ਵਾਲੇ ਬੰਦੇ ਨਾਲ ਯਾਰੀ ਲਾਓ, ਕਦਰ ਵਾਲੇ ਬੰਦੇ ਨਾਲ ਰਿਸ਼ਤੇਦਾਰੀ ਰੱਖੋ, ਕਦਰ ਵਾਲੇ ਬੰਦੇ ਨਾਲ ਸੱਜਣਤਾਈ ਰੱਖੋ। ਜਿਹੜਾ ਬੰਦਾ ਤੁਹਾਡੀ ਤੇ ਬੇਕਦਰੀ ਕਰਦਾ ਹੈ, ਉਹ ਤੁਹਾਡਾ ਕਿੱਡਾ ਵੀ ਨਿੱਘ ਦਾ ਬੰਦਾ ਬਾਈਕਾਟ ਕਰ।